ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਪਿੰਡ ਸਲੋਰਾ ਵਿਖੇ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇੱਕ ਦੁਕਾਨਦਾਰ ਦੇ ਕੋਲੋਂ ਸੱਤ ਹਜ਼ਾਰ ਰੁਪਈਆ ਖੋਹ ਲਿਆ ਸੀ, ਇਹ ਨਾਲ ਮੋਬਾਈਲ ਖੋਹ ਲਿਆ ਸੀ। ਉਹਦੇ ਵਿੱਚ ਐਸਐਚਓ ਦਸੂਹਾ ਤੇ ਚੌਂਕੀ ਇੰਚਾਰਜ ਸੰਸਾਰਪੁਰ ਐਸਆਈ ਜਗਦੀਸ਼ ਕੁਮਾਰ ਨੂੰ ਅਹ, ਸਫਲਤਾ ਮਿਲੀ ਹੈ। ਬਹੁਤ ਵੱਡੀ ਅਚੀਵਮੈਂਟ ਹੈ ਵੀ ਇਹਨਾਂ ਨੇ ਜਿਹੜੇ ਜਿਹੜੇ ਦੋਨੇ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਅਹ, ਦੁਆਰਾ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਅਹ, ਮੋਟਰਸਾਈਕਲ ਤੇ ਜਿਹੜਾ ਵੈਪਨ ਹੈ ਐਂਡ ਜਿਹੜੇ ਖੋਹੀ ਗਈ ਰਾਸ਼ੀ ਸੱਤ ਹਜ਼ਾਰ, ਉਹ 'ਚੋਂ ਪੈਂਤੀ ਸੌ ਰੁਪਈਆ ਇਹਨਾਂ ਨੇ ਰਿਕਵਰ ਕਰ ਲਿਆ। ਅਸੀਂ ਅਹ, ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਤਫਤੀਸ਼ ਕਰ ਰਹੇ ਹਾਂ। ਜਿਹੜਾ ਇਹਦੇ ਵਿੱਚ ਅਹ, ਮੁਜਰਮ ਹੈ ਦੋ- ਅਹ, ਗਗਨ ਮੁਹੰਮਦ ਹੈ, ਉਹਦੇ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਜਿਹੜਾ ਦੂਜਾ ਅਹ, ਲੜਕਾ, ਉਹਦੇ ਉੱਤੇ ਪਹਿਲਾ ਪਹਿਲਾ ਮੁਕੱਦਮਾ ਹੈ। ਸੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇ ਹੋਰ ਵੀ ਕੋਈ ਗੱਲ ਜਿਹੜੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।